ਇੱਕ-ਇੱਕ ਘਰ ਚੋਂ ਫੁਲਕੇ ਬਣ ਕੇ ਆ ਰਹੇ ਨੇ तकरीबन 7-8000 ਫੁਲਕਾ ਬਣ ਕੇ ਆਉਂਦਾ ਇਹ ਨਹੀਂ ਪਤਾ ਵੀ ਕਿਤੇ ਘਰੋਂ ਫੁਲਕਾ ਬਣਦਾ ਕਿਤੇ ਮੂੰਹ ਚ ਪੈਂਦਾ 4 ਕੁਇੰਟਲ ਤਕਰੀਬਨ ਚਾਵਲ ਬਣਦਾ ਸਬਜ਼ੀ ਬਣਦੀ ਹੈ ਬਹੁਤ بڑا ਇਹਨਾਂ ਦਾ ਉਪਰਾਲਾ ਹੈ ਸੋਸਾਇਟੀ ਵੱਲੋਂ ਸ਼ਹਿਰ ਵਾਸੀਆਂ ਦਾ ਬਹੁਤ ਸਹਿਯੋਗ ਆ ਅਸੀਂ ਸ਼ਹਿਰ ਵਾਸੀਆਂ ਨੂੰ ਧੰਨਵਾਦ ਕਰਦੇ ਆ ਵੀ ਸਾਡਾ ਸਹਿਯੋਗ ਦਈ ਜਾਓ ਲੰਗਰ ਚੱਲ ਜਾਈ ਜਾਊਗਾ ਜੱਕੇ ਹੋਈ ਆ ਮਵਾਲੇ ਤੇ ਚਲੋ ਮੇਰੇ ਚਲੋ ਸ਼ਹੀਦ ਬਾਬਾ ਵੈਲਫੇਅਰ ਸੁਸਾਇਟੀ ਵੱਲੋਂ ਤੇ ਨਾਬੇ ਦੀ ਸਮੂਹ ਸੰਗਤ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਪੀਜੀਆਈ ਲੰਗਰਾ ਵਾਸਤੇ ਇੱਥੋਂ ਪ੍ਰਸ਼ਾਦਾ ਤਿਆਰ ਹੋ ਕੇ ਜਾਂਦਾ ਵੱਖ-ਵੱਖ ਘਰਾਂ ਚੋਂ ਪ੍ਰਸ਼ਾਦਾ ਤਿਆਰ ਹੋ ਕੇ ਆਉਂਦਾ ਕੋਈ ਪ੍ਰਸ਼ਾਦਾ ਲੈ ਕੇ ਆਉਂਦਾ ਕੋਈ ਜਲ ਲੈ ਕੇ ਆਉਂਦਾ ਕੋਈ achar ਲੈ ਕੇ ਆਉਂਦਾ ਸਬਜੀ ਜਿਹੜੀ ਹਰ ਤਰ੍ਹਾਂ ਦਾ ਉਹ ਪ੍ਰਸ਼ਾਦਾ ਜਿਹੜਾ ਇਕੱਠਾ ਹੋ ਕੇ ਪੀਜੀਆ ਦੇ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਜਿਹੜਾ ਜਾਂਦਾ ਦੇਖੋ ਜੀ ਗਰਮੀ ਦਾ ਹਿਸਾਬ ਨਾਲ ਪਾਣੀ ਵਿਖਿਆ ਜਾਵੇ ਬਹੁਤ ਲੈ ਕੇ ਆ ਰਹੀ ਹੈ ਸੰਗਤ ਪਾਣੀ ਦੀਆਂ ਬੋਤਲਾਂ ਬਹੁਤ ਲੈ ਕੇ ਆ ਰਹੀ ਹੈ ਪਰ ਅਸੀਂ ਹੋਰ ਵੀ ਬੇਨਤੀ ਕਰਦੇ ਜਿੰਨੇ ਵੱਧ ਤੋਂ ਵੱਧ ਸੰਗਤ ਪਾਣੀ ਦਾ ਸਹਿਯੋਗ ਕਰੇ ਤਾਂ ਬਹੁਤ ਵੱਡੀ ਗੱਲ ਹੈ ਸਮੇਸ਼ ਪਿਤਾ ਤੁਹਾਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾੜਲੇ ਸਿੰਘ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਅਨੋਖੇ ਅਮਰ ਸ਼ਹੀਦ ਅੰਤਨ ਬਾਬਾ ਦੀਪ ਸਿੰਘ ਦੇ ਨਾਂ ਤੇ ਇਤਿਹਾਸਿਕ ਸ਼ਹਿਰ ਲਾਬਾ ਚ ਇਹ ਸੰਸਥਾ ਜਿਹੜੀ ਪਿਛਲੇ ਤਕਰੀਬਨ 9 ਸਾਲਾਂ ਤੋਂ ਗਰੀਬ ਦਾ ਮੁੱਖ ਗੁਰੂ ਦੀ ਘਣ ਤੇ ਪਹਰਾ ਦਿੰਦਿਆਂ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਪੀਜੀਆਈ ਚੰਡੀਗੜ੍ਹ ਦੇ ਗੇਟ ਦੋਨੋਂ ਗੇਟ ਛੋਟੀ ਪੀਜੀਆਈ ਜੋ 32 ਸੈਕਟਰ ਵਿੱਚ ਹੈ ਸਗਰੂਰ ਹਸਪੀਟਲ ਪਟਿਆਲਾ ਰਜਿੰਦਰਾ ਨਾਬਾ ਹਸਪੀਟਲ ਤੇ ਹੋਰ ਸਰਕਾਰੀ ਹਸਪਤਾਲਾਂ ਵਿੱਚ ਲੰਗਰ ਦੀਆਂ ਸੇਵਾਵਾਂ ਜਿਹੜੀ ਨਿਭਾ ਰਹੀ ਹੈ ਲੋੜਵੰਦ ਪਰਿਵਾਰਾਂ ਲਈ ਜਿਨ੍ਹਾਂ ਦੇ ਬੱਚੇ ਪੜ੍ਹਨਾ ਚਾਹੁੰਦੇ ਨੇ ਉਹਨਾਂ ਲਈ ਪੜ੍ਹਾਈ ਦੀਆਂ ਸੇਵਾਵਾਂ ਤੇ ਛੋਟੇ ਪਰਿਵਾਰ ਜਿਨ੍ਹਾਂ ਦਾ ਬਿਲਕੁਲ ਵੀ ਘਰਪਾਨ ਦਾ ਕੋਈ ਵੀ ਹਿੱਲਾ ਨਹੀਂ ਹੈਗਾ ਪਰਦਾਲ ਕਰਨ ਉਪਰੰਤ ਉਹਨਾਂ ਦੇ ਘਰਾਂ ਦੇ ਲੈਂਟਰ ਵਗੈਰਾ ਅਜਿਹੇ ਸਵਾਵਾਂ ਨੇ ਜਿਹੜੀਆਂ ਸੰਸਥਾ ਵੱਲੋਂ ਗੁਰੂ ਸਾਹਿਬ ਦੀ ਅਪਾਰ ਕਿਰਪਾ ਤੇ ਸੰਗਤ ਦੇ ਅਥਾ ਸਹਿਯੋਗ ਨਾਲ ਲਗਾਤਾਰ ਜਾਰੀ ਨੇ ਸੰਸਥਾ ਵੱਲੋਂ ਕਰੋਨਾ ਕਾਲ ਤੋਂ ਲੈ ਕੇ ਅੱਜ ਤੱਕ ਅਕਸੀਜਨ ਦਾ ਲੰਗਰ ਜਿਹੜਾ ਲਗਾਤਾਰ ਜਾਰੀ ਹੈ ਸ਼ਹਿਰ ਦੀਆਂ ਸੁਸਾਇਟੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਸੰਸਥਾ ਨੂੰ ਵੱਡਾ ਸਹਿਯੋਗ ਮਿਲ ਰਿਹਾ ਸੋ ਮੈਂ ਆਪ ਜੀ ਨੂੰ ਦੋਵੇਂ ਹੱਥ ਜੋੜ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਇਸ ਕਾਰਜ ਜੋ ਕਾਰਜ ਗਰੀਬ ਦਾ ਮੋਖ ਗੁਰੂ ਦੀ ਗੋਲਕ ਨੂੰ ਲੈ ਕੇ ਚੱਲ ਰਿਹਾ ਉਸ ਨੂੰ ਵੀ ਵੱਧ ਤੋਂ ਵੱਧ ਸਹਿ ਆਜੋ ਸਸਤਾ ਆਉਣ ਵਾਲੇ ਸਮੇਂ ਵਿੱਚ ਵੀ ਪੈਰਾ ਦਿੰਦਿਆਂ ਵੱਧ ਤੋਂ ਵੱਧ ਸੇਵਾਵਾਂ ਨਿਭਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਟਾਈਮ ਅਸੀਂ ਗੁਰੂ ਘਰ ਘੋੜਿਆਂ ਵਾਲੇ ਗੁਰਦੁਆਰੇ ਖੜੇ ਆਂ ਔਰ ਦੀਪ ਸਿੰਘ ਸੋਸਾਇਟੀ ਵੱਲੋਂ ਹਰ ਮਹੀਨੇ ਪੀਜੀਆ ਦਾ ਲੰਗਰ ਲੱਗਾਇਆ ਜਾਂਦਾ ਹੈ ਸ਼ਹਿਰ ਦੇ ਵਿੱਚ ਬਹੁਤ ਉਤਸ਼ਾਹ ਹੈ ਲੋਕਾਂ ਦੀ ਬੜੀ ਖੁਸ਼ੀ ਦੀ ਲਹਿਰ ਹੁੰਦੀ ਆ ਇੱਕ ਇੱਕ ਘਰ ਚੋਂ ਫੁਲਕੇ ਬਣ ਕੇ ਆ ਰਹੇ ਨੇ ਤਕਰੀਬਨ 7-8000 ਫੁਲਕਾ ਬਣ ਕੇ ਆਉਂਦਾ ਇਹ ਨਹੀਂ ਪਤਾ ਕਿ ਕਿਹਦੇ ਘਰੋਂ ਫੁਲਕਾ ਬੰਦਾ ਕਿਹਦੇ ਮੂੰਹ ਚ ਪੈਂਦਾ 4 ਕੁਇੰਟਲ ਤਕਰੀਬਨ ਚਾਵਲ ਬੰਦਾ ਸਬਜੀ ਬੰਦੀ ਹੈ ਬਹੁਤ بڑا ਇਹਨਾਂ ਦਾ ਉਪਰਾਲਾ ਹੈ ਸੋਸਾਇਟੀ ਵੱਲੋਂ ਸ਼ਹਿਰ ਵਾਸੀਆਂ ਦਾ ਬਹੁਤ ਸਹਿਯੋਗ ਆ ਅਸੀਂ ਸ਼ਹਿਰ ਵਾਸੀਆਂ ਨੂੰ ਧੰਨਵਾਦ ਕਰਦੇ ਆ ਕਿ ਸਾਡਾ ਸਹਿਯੋਗ ਦਈ ਜਾਓ ਲੰਗਰ ਚੱਲ ਜਾਈ ਜਾਊਗਾ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨ ਜੋ ਇਹਨੇ ਗਰਮੀ ਦੇ ਵਿੱਚ ਇਹਨੇ ਟੈਂਪਰੇਚਰ ਦੇ ਵਿੱਚ ਲੰਗਰ ਦੀ ਪਰੰਪਰਾ ਚਲਾਈ ਲਗਾਤਾਰ ਚਲਾ ਰਹੇ ਹਨ ਇਹ ਬਹੁਤ ਵੱਡਾ ਸਲਾਦਲਾਜ ਹੋ ਗਿਆ ਹੈ ਸੰਗਤਾਂ ਦੇ ਸਹਿਯੋਗ ਨਾਲ ਸ਼ਹਿਰ ਦੇ ਨਾਲ ਤੇ ਸਾਰੀਆਂ ਸੋਸਾਇਟੀਆਂ ਦੇ ਸਹਿਯੋਗ ਨਾਲ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਜੋ ਕਿ ਮਰੀਜ਼ਾਂ ਨੂੰ ਬੇਅੰਤ ਪਹਿਲਾਂ ਉਹ ਪਹਿਲੇ ਹੀ ਦੁਖੀ ਹੁੰਦੇ ਹਨ ਤੇ ਉਸ ਤੋਂ ਬਾਅਦ ਉਹਨਾਂ ਨੂੰ ਮਾ ਖਾਣੇ ਦਾ ਉਹ ਸੇਵਾ ਚੱਲਦੀ ਹੈ ਬੇਅੰਤ ਬਹੁਤ ਜੋਗ ਹੈ ਇਸ ਕਰਕੇ ਸਾਰੀਆਂ ਸੰਗਤਾਂ ਦੇ ਪ੍ਰਮਲੇ ਨਾ ਚਿੱਤਿਆ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ